ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਬੜਾ ਮਹਿਸੂਸ ਜਿਹਾ ਹੋ ਰਿਹਾ ਅੱਜ ਕਿ ਮੈਂ ਜੋ ਵੀਡੀਓ ਤੁਹਾਡੇ ਕੋਲ ਲੈ ਕੇ ਆਇਆ, ਉਹ ਬਹੁਤ ਲੇਟ ਲੈ ਕੇ ਆਇਆ, ਕਿਉਂਕਿ ਜਿੱਦਾਂ ਕਿ ਤੁਸੀਂ ਜਾਣਦੇ ਹੋ, ਪੂਸਾ 44 pili pusa Punjab ਦੇ ਵਿੱਚ ਬੈਨ ਹੋ ਗਿਆ। ਸਾਡੇ ਹੀ ਭੈਣ ਭਰਾ ਕਈ ਬਹੁਤ ਨਾਰਾਜ਼ ਹੋਏ ਕਿ ਰਣਜੀਤ, ਤੁਸੀਂ ਸਾਨੂੰ ਇਸ ਦਾ ਬੀਜ ਨਹੀਂ ਦਿੱਤਾ। ਵੀ ਅਸੀਂ ਜਦੋਂ ਕਿਸਾਨ ਵੀਰੋ ਬੀਜ ਇਸ ਦਾ ਇਸ ਵਾਰ ਰੱਖੇ ਹੀ ਨਹੀਂ, ਕਿਉਂਕਿ ਬੈਨ ਹੋਣ ਤੋਂ ਬਾਅਦ। ਹੁਣ ਇੱਥੇ ਕਿਸਾਨ ਵੀਰ ਕਈ ਮੇਰੇ ਯਾਰ ਮਿੱਤਰ, ਕਈ ਮੇਰੇ ਭਰਾਵਾਂ ਵਰਗੇ ਭਾਈ, ਉਹ ਨਾਰਾਜ਼ ਹੋ ਗਏ ਕਿ ਰਣਜੀਤ, ਤੁਸੀਂ ਬੀਜ ਨਹੀਂ ਦਿੱਤਾ, ਤੁਸੀਂ ਬੀਜ ਬਣਾਉਣਾ ਸੀ, ਤੁਹਾਡੇ ਪਿੱਛੇ ਅਸੀਂ ਨਹੀਂ ਰੱਖਿਆ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਹੁਣ ਦੱਸਦਾ ਕਿ pili pusa ਅਤੇ ਪੂਸਾ 44 ਜਿਹੜਾ ਬੀਜ ਹੈ, ਇਹ ਆਪਣਾ ਇੱਕ ਮਿੱਤਰ, ਜਦੋਂ ਅਸੀਂ ਬਰੀਡਰ ਬੀਜ ਪੂਸਾ 44 ਦਾ ਪੰਥ ਨਗਰ ਤੋਂ ਲੈ ਕੇ ਆਏ ਸੀਗੇ, ਅਤੇ ਉਹ ਬਰੀਡਰ ਬੀਜ ਤੋਂ ਆਪਾਂ ਫਾਊਂਡੇਸ਼ਨ ਬੀਜ, ਜਿਸ ਦੇ ਉੱਪਰ ਟੈਗ ਵੀ ਲੱਗੇ ਹੋਏ ਨੇ ਫਾਊਂਡੇਸ਼ਨ ਦੇ, ਔਰ pili pusa, ਇਹ ਦੋਨੋਂ ਜਿਹੜੇ ਬੀਜ ਨੇ ਇਹ ਆਪਣੇ ਕੋਲ ਹੁਣ ਹੈਗੇ ਨੇ, ਕਿਉਂਕਿ ਉਹਨਾਂ ਵੀਰਾਂ ਵਾਸਤੇ ਆਪਾਂ ਬੀਜ ਮੰਗਵਾਇਆ ਜਿਹੜੇ ਵੀਰ ਮੇਰੇ ਨਾਲ ਨਾਰਾਜ਼ ਨੇ ਕਿ ਤੁਸੀਂ ਸਾਨੂੰ ਬੀਜ ਨਹੀਂ ਦਿੱਤਾ। ਅਤੇ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਵੀਰੇ, ਤੁਸੀਂ ਆ ਜਾਓ ਅਤੇ ਨਾਰਾਜ਼ ਨਾ ਰਹੋ, ਤੁਸੀਂ ਲੈ ਜਾਓ ਆਪਣਾ ਪੂਸਾ 44 ਅਤੇ pili pusa, ਬਹੁਤ ਵਧੀਆ ਬੀਜ ਹੈ। ਅਤੇ ਮੈਂ ਉੱਪਰ ਜਿਹੜੇ ਬਰੀਡਰ ਪੰਥ ਨਗਰ ਤੋਂ ਆਪਾਂ ਪ੍ਰਾਪਤ ਕੀਤਾ ਸੀ, ਇਹ ਉਹਦੀ ਫੋਟੋ ਹੈ। ਉੱਪਰ ਜਿਹੜੀ ਪੈਕਿੰਗ ਹੈ, ਪੈਕਿੰਗ 'ਤੇ ਵੀ ਵਾਈਟ ਟੈਗ ਲੱਗਿਆ ਹੋਇਆ, ਜੋ ਕਿ ਫਾਊਂਡੇਸ਼ਨ ਦਾ ਹੁੰਦਾ। ਅਤੇ ਠੀਕ ਹੈ ਕਿਸਾਨ ਵੀਰੋ, ਜਿਹਨੇ ਵੀ ਪੂਸਾ 44 ਦਾ ਬੀਜ ਲੈਣਾ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ।